ਦਾਨਿਆ, ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਸ਼ਲੋਕ। ਰਾਜ ਕਪਟੰ, ਰੂਪ ਕਪਟੰ, ਧਨ ਕਪਟੰ, ਫੂਲ ਗਰਬਤ ਹੈ ਸਚੰ ਤੋ ਵੇਖਿਆ ਛਲ ਛਿਦਰੰ। ਨਾਨਕ ਬਿਨ ਹਰ ਸੰਗ ਨ ਚਲਤੇ ਵੇਖੰਦੜੋ ਕੀ ਭੂਲ ਤੁਮਾ ਦਿਸਮ ਸੋਹਣਾ ਅੰਡ ਨਾ ਲਹੰਦੜੋ ਮੂਲ। ਨਾਨਕ ਸਾਥ ਨਾ ਜੂਲੀ ਮਾਇਆ। ਪਉੜੀ। ਚੱਲਿਆ ਨਾਲ ਨਾ ਚੱਲੈ ਸੋ ਕਿਉ ਸੰਚੀਐ, ਜਿਸ ਕਾ ਕੋ ਕਿਆ ਜਤਨ ਦੇਤੇ ਵੰਜੀਐ। ਹਰ ਵਿਸਰੀਐ ਕਿਉ ਤ੍ਰਿਪਤਾਵੈ, ਨਾਮ ਮਨ ਰੰਜੀਐ। ਪ੍ਰਭ ਛੋੜ ਆਨ ਲਾਗੈ ਨਰਕ ਸਮੰਜੀਐ, ਹੋਇ ਕਿਰਪਾਲ ਦਿਆਲ ਨਾਨਕ ਭਉ ਭਜੀਐ। ਸ਼ਲੋਕ। ਨਾਚ ਰਾਜ ਸੁਖ ਮਿਸ਼ਟੰ, ਨਾਚ ਭੋਗ ਰਸ ਮਿਸ਼ਟੰ, ਨਾਚ ਮਿਸ਼ਟੰ ਸੁਖ ਮਾਇਆ ਮਿਸ਼ਟੰ ਸਾਥ ਸੰਗਹਾਰੋ। ਨਾਨਕ ਦਾਸ ਮਿਸ਼ਟੰ ਪ੍ਰਭ ਦਰਸਨੰ। ਲਗੜਾ ਸੋ ਨੇਹੁ ਮਨ ਮੰਝਾਹੂ ਰਤਿਆ ਵਿਦੜੋ ਸੋ ਥੋਕ। ਨਾਨਕ ਮਿਠੜਾ ਸੋ ਧਣੀ। ਪਉੜੀ। ਹਰ ਬਿਨ ਕਛੂ ਨ ਲਾਗਈ ਭਗਤਨ ਕੋ ਮੀਠਾ, ਆਨ ਸਾਥ ਸਭ ਫੀਕਿਆ ਕਰ ਨਰ ਕੋ ਡੀਠਾ। ਗਿਆਨ ਬ੍ਰਹਮਾ ਦੁਖ ਕਟਿਆ ਗੁਰ ਭਏ ਵਸੀਠਾ, ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਜਿਉ ਪ੍ਰਾਨ ਤਨ ਮਨ ਪ੍ਰਭੂ ਕੈਸੇ ਸਭ ਝੂਠਾ। ਸ਼ਲੋਕ। ਤਿਆਗ ਅੰਤਰ ਜਲਗ ਨ ਜੀਵ ਮੀਨ ਨਾ ਤਿਆਗ, ਚਾਤ੍ਰਿਕ ਮੇਘ ਮੰਡਲੈ। ਬਾਣ ਬਿਦੰਤ ਕੁਲੰਕ ਨਾਦੰ ਅਨੇਕ ਬੰਧਨ ਕੋ ਸੰਭਾਸਨੈ। ਚਰਨ ਕਮਲ ਜੰਤ ਸੰਤੈ ਨਾਨਕ ਆਨ ਰੁਚਤੇ। ਮੁਖ ਦਿਖਾਓ ਪਲਕ ਛਾਡੋ ਆਨੰਦ ਚਿਤ, ਜੀਵਨ ਸੰਗਮ ਦੀ ਧਣੀ ਹਾਰ ਨਾਨਕ ਸੰਤਾ ਮਿੱਤ। ਪਉੜੀ। ਜੋ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ। ਨਾਲ ਕੁਰੰਕੈ ਵਿਦਿਆ ਸਨਮੁਖ ਧਾਵੈ, ਪਵਨ ਲੋਭੀ ਕੋ ਸੰਭਾਸ ਕਾ ਮਿਲਾ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤੈ। ਸ਼ਲੋਕ। ਚਰਨ ਕਮਲੰ ਸਾਸ ਸਾਸ ਆਰਾਧਨੈ, ਨ ਵਿਸਰੰਤ ਨਾਮ ਜੋ ਨਾਨਕ ਆਦਿ ਪੂਰਨ ਪਰਮੇਸ਼ਰੈ। ਸੇਤੜੈ ਮਨ ਮੰਝਾਹੂ ਪਲਕ ਨ ਥੀਵੈ ਬਾਰਾ, ਨਾਨਕ ਆਸਣੀ ਨਿਵਾਇ ਸਦਾ ਵੇਖੰਦੋ ਸਾ ਧਣੀ। ਪਉੜੀ।